ਪਿਆਰੇ ਵਿਦਿਆਰਥੀਓ, ਅੱਜ ਆਪਾਂ ਜਮਾਤ ਅੱਠਵੀਂ ਦੇ ਅਧਿਆਇ ਤੀਜੇ ਚਤੁਰਭੁਜਾਵਾਂ ਨੂੰ ਸਮਝਣਾ ਦੇ ਬਹੁਵਿਕਲਪੀ ਪ੍ਰਸ਼ਨ ਕਰਾਂਗੇ। ਤਾਂ ਆਓ ਜੀ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, How many diagonals does a quadrilateral have? ਇੱਕ ਚਤੁਰਭੁਜ ਦੇ ਕਿੰਨੇ ਵਿਕਰਣ ਹੁੰਦੇ ਹਨ? ਤਾਂ ਇੱਕ ਚਤੁਰਭੁਜ ਹੁੰਦੀ ਹੈ ਜੀ ਜਿਸ ਦੀਆਂ ਚਾਰ ਭੁਜਾਵਾਂ ਹੁੰਦੀਆਂ ਹਨ। ਤਾਂ ਇੱਕ ਚਤੁਰਭੁਜ ਦੇ ਦੋ ਜਿਹੜੇ ਹੈ ਉਹ ਵਿਕਰਣ ਹੁੰਦੇ ਹਨ, ਇਸ ਲਈ ਆਪਸ਼ਨ ਬੀ ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਦੂਜਾ ਪ੍ਰਸ਼ਨ ਹੈ ਜੀ, ਇੱਕ ਚਤੁਰਭੁਜ ਦੇ ਚਾਰ ਅੰਦਰੂਨੀ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? Sum of four interior angles. ਤਾਂ ਇੱਕ ਚਤੁਰਭੁਜ ਦੇ ਚਾਰੋਂ ਕੋਣਾਂ ਦਾ ਜਿਹੜਾ ਜੋੜ ਹੈ ਉਹ 360 ਡਿਗਰੀ ਹੁੰਦਾ ਹੈ। ਆਪਸ਼ਨ ਸੀ ਜਿਹੜੀ ਹੈ ਉਹ ਬਿਲਕੁਲ ਠੀਕ ਹੈ। ਉਸ ਤੋਂ ਬਾਅਦ ਦੇਖਦੇ ਹਾਂ ਜੀ ਤੀਸਰਾ ਪ੍ਰਸ਼ਨ। Three angles of a quadrilaterals are 65 degree, 75 degree and 85 degree. What is the measure of the fourth angle? ਇੱਕ ਚਤੁਰਭੁਜ ਦੇ ਤਿੰਨ ਕੋਣ ਆਪਾਂ ਨੂੰ ਦਿੱਤੇ ਹੋਏ ਨੇ ਜੀ, 65 ਡਿਗਰੀ, 75 ਡਿਗਰੀ ਅਤੇ 85 ਡਿਗਰੀ। ਤਾਂ ਆਪਾਂ ਚੌਥੇ ਕੋਣ ਦਾ ਮਾਪ ਦੱਸਣਾ ਜੀ ਕੀ ਹੈ। ਤਾਂ ਆਪਾਂ ਚੌਥਾ ਕੋਣ ਕੱਢਣਾ ਹੈ, ਇਸ ਲਈ ਆਪਾਂ ਮੰਨ ਲੈਂਦੇ ਹਾਂ ਕਿ ਜਿਹੜਾ ਚੌਥਾ ਕੋਣ ਹੈ ਉਹ ਕੀ ਹੈ? X ਹੈ। ਤਾਂ ਚਾਰ ਕੋਣ ਹੋ ਗਏ ਜੀ, 65 ਡਿਗਰੀ, 75 ਡਿਗਰੀ, 85 ਡਿਗਰੀ ਅਤੇ ਚੌਥਾ ਜਿਹੜਾ ਆਪਾਂ ਮੰਨਿਆ ਹੈ x degree. ਇਹਨਾਂ ਚਾਰਾਂ ਦਾ ਜੋੜ ਜਿਹੜਾ ਹੈ ਉਹ 360 ਹੋਏਗਾ। ਜਦੋਂ ਆਪਾਂ ਇਹਨਾਂ ਤਿੰਨਾਂ ਨੂੰ ਜੋੜਦੇ ਹਾਂ ਤਾਂ ਆ ਜਾਏਗਾ ਜੀ 225 ਜਮ੍ਹਾਂ x ਬਰਾਬਰ 360। ਤੇ ਜਦੋਂ ਆਪਾਂ 225 ਨੂੰ ਸੱਜੇ ਪਾਸੇ ਲੈ ਕੇ ਜਾਵਾਂਗੇ ਤਾਂ ਇਹ ਮਾਈਨਸ ਹੋ ਜਾਏਗਾ। ਤਾਂ 360 ਚੋਂ ਜੇ ਆਪਾਂ 225 ਕੱਢੀਏ ਤਾਂ 135 ਡਿਗਰੀ ਆਨਸਰ ਆਏਗਾ। ਇਸ ਦਾ ਮਤਲਬ ਜਿਹੜਾ ਚੌਥਾ ਕੋਣ ਹੈ ਉਹ ਆਪਣਾ 135 ਡਿਗਰੀ ਹੈ। ਆਪਸ਼ਨ ਡੀ ਜਿਹੜੀ ਹੈ ਉਹ ਬਿਲਕੁਲ ਠੀਕ ਹੋਏਗੀ। ਉਸ ਤੋਂ ਅੱਗੇ ਦੇਖਦੇ ਹਾਂ ਜੀ, In a quadrilateral all four angles are equal. ਹੁਣ ਆਪਾਂ ਨੂੰ ਦੱਸਿਆ ਹੈ ਕਿ ਜਿਹੜੇ ਚਾਰੋਂ ਦੇ ਚਾਰੋਂ ਕੋਣ ਨੇ ਉਹ ਇਕੁਅਲ ਨੇ, ਚਾਰੋਂ ਕੋਣਾਂ ਦਾ ਮਾਪ ਬਰਾਬਰ ਹੈ। ਤਾਂ ਬਰਾਬਰ ਹੈ ਤਾਂ ਆਪਾਂ ਮੰਨ ਲੈਂਦੇ ਹਾਂ ਕਿ ਹਰੇਕ ਕੋਣ ਜਿਹੜਾ ਹੈ ਉਹ x degree ਦਾ ਹੈ। ਤਾਂ ਜੇ ਆਪਾਂ ਚਾਰੋਂ ਕੋਣਾਂ ਨੂੰ ਆਪਾਂ ਜੋੜਾਂਗੇ ਤਾਂ ਇਹਨਾਂ ਦਾ ਜੋੜ ਜਿਹੜਾ ਹੈ ਉਹ 360 ਡਿਗਰੀ ਆਉਣਾ ਚਾਹੀਦਾ ਹੈ। ਤਾਂ x ਜਮ੍ਹਾਂ x ਜਮ੍ਹਾਂ x ਤੇ ਜਮ੍ਹਾਂ x ਚਾਰ ਵਾਰੀ ਜੋੜਾਂਗੇ, ਕਿਉਂਕਿ ਚਤੁਰਭੁਜ ਦੇ ਚਾਰ ਕੋਣ ਹੁੰਦੇ ਆ ਤੇ ਚਾਰਾਂ ਦਾ ਕੋਣ ਜਿਹੜਾ ਹੈ ਉਹ ਕਿੰਨਾ ਹੁੰਦਾ ਹੈ? 360 ਡਿਗਰੀ। ਤਾਂ ਚਾਰ ਵਾਰੀ x ਜੋੜਾਂਗੇ ਤਾਂ ਆਪਣਾ ਬਣ ਜਾਏਗਾ 4x ਬਰਾਬਰ 360 ਡਿਗਰੀ। ਤੇ 4 ਜਿਹੜਾ ਹੈ x ਦੇ ਨਾਲ ਗੁਣਾ ਹੈ, ਉੱਥੇ ਜਾ ਕੇ ਭਾਗ ਹੋ ਜਾਏਗਾ, ਬਟਾ 4 ਹੋ ਜਾਏਗਾ। ਜਦੋਂ ਆਪਾਂ ਇਹਨੂੰ ਕੱਟਾਂਗੇ ਤਾਂ ਆ ਜਾਏਗਾ 90 ਡਿਗਰੀ। ਤਾਂ ਇਸ ਦਾ ਮਤਲਬ ਇੱਕ ਕੋਣ ਦਾ ਜਿਹੜਾ ਮਾਪ ਹੈ ਉਹ 90 ਡਿਗਰੀ ਹੈ, ਇਸ ਲਈ ਆਪਸ਼ਨ ਡੀ ਜਿਹੜੀ ਹੈ ਉਹ ਬਿਲਕੁਲ ਸਹੀ ਹੋਵੇਗੀ।
ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ ਹੈ ਜੀ, the sum of adjacent angles of a parallelogram is। ਤਾਂ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ। ਤਾਂ ਸਮਾਂਤਰ ਚਤੁਰਭੁਜ ਹੁੰਦੀ ਹੈ ਜੀ ਜਿਸ ਦੀਆਂ ਆਹਮਣੇ ਸਾਹਮਣੇ ਵਾਲੀਆਂ ਭੁਜਾਵਾਂ ਜਿਹੜੀਆਂ ਨੇ ਉਹ ਸਮਾਂਤਰ ਹੁੰਦੀਆਂ ਹਨ ਤੇ ਬਰਾਬਰ ਵੀ ਹੁੰਦੀਆਂ ਹਨ। ਅਤੇ ਸਮਾਂਤਰ ਚਤੁਰਭੁਜ ਦੀ ਇੱਕ ਖਾਸੀਅਤ ਹੈ ਕਿ ਜਿਹੜੇ ਇਸ ਦੇ ਲਾਗਵੇਂ ਕੋਣ ਹੈ, ਉਹਨਾਂ ਦਾ ਜਿਹੜਾ ਜੋੜ ਹੈ ਉਹ 180 ਡਿਗਰੀ ਹੁੰਦਾ ਹੈ। ਇਸ ਲਈ ਆਪਸ਼ਨ ਬੀ ਜਿਹੜੀ ਹੈ ਉਹ ਬਿਲਕੁਲ ਸਹੀ ਹੋਵੇਗੀ। ਛੇਵਾਂ ਪ੍ਰਸ਼ਨ ਹੈ ਜੀ, if one angle of a parallelogram is 130 degree। ਆਪਾਂ ਨੂੰ ਇੱਕ ਪੈਰਲੈਲੋਗ੍ਰਾਮ ਦਿੱਤੀ ਹੈ ਜੀ, ਉਸ ਦਾ ਇੱਕ ਕੋਣ ਆਪਾਂ ਨੂੰ ਦਿੱਤਾ ਹੈ ਜੀ 130 degree the. What is the measure of its opposite angle? ਤਾਂ ਆਪੋਜ਼ਿਟ ਐਂਗਲ ਆਪਾਂ ਦੱਸਣਾ ਹੈ ਜੀ। ਤੇ ਜਿਹੜੇ ਸਮਾਂਤਰ ਚਤੁਰਭੁਜ ਹੈ, ਇਸ ਵਿੱਚ ਜਿਹੜੇ ਸਨਮੁਖ ਕੋਣ ਹੈ, ਆਹਮਣੇ ਸਾਹਮਣੇ ਵਾਲੇ ਜਿਹੜੇ ਕੋਣ ਹੁੰਦੇ ਹੈ, ਉਹਨਾਂ ਦਾ ਜਿਹੜਾ ਮਾਪ ਹੈ ਉਹ ਬਰਾਬਰ ਹੁੰਦਾ ਹੈ। ਇਸ ਲਈ ਜੇਕਰ ਇੱਕ ਕੋਣ 130 ਡਿਗਰੀ ਦਿੱਤਾ ਹੈ ਤਾਂ ਉਹਦੇ ਬਿਲਕੁਲ ਆਪੋਜ਼ਿਟ ਜਿਹੜਾ ਕੋਣ ਹੈ ਉਹ ਵੀ 130 ਡਿਗਰੀ ਦਾ ਹੀ ਹੋਏਗਾ। ਇਸ ਲਈ ਆਪਸ਼ਨ ਬੀ ਜਿਹੜੀ ਹੈ ਉਹ ਬਿਲਕੁਲ ਸਹੀ ਹੋਏਗੀ। ਸੱਤਵਾਂ ਪ੍ਰਸ਼ਨ ਹੈ, ਇਨ ਪੈਰਲੈਲੋਗ੍ਰਾਮ ਬੈਸਟ, ਆਪਾਂ ਨੂੰ ਇੱਕ ਪੈਰਲੈਲੋਗ੍ਰਾਮ ਦਿੱਤੀ ਹੈ ਜੀ ਬੈਸਟ, ਬੀ, ਇਹਨੂੰ ਮੰਨ ਲੈਂਦੇ ਹਾਂ ਈ, ਇਹ ਐਸ ਹੋ ਗਿਆ, ਇਹ ਟੀ ਹੋ ਗਿਆ। ਤਾਂ ਆਪਾਂ ਨੂੰ ਜਿਹੜਾ ਇਹ ਵਾਲਾ ਕੋਣ ਹੈ, ਇਹ ਆਪਾਂ ਨੂੰ ਦਿੱਤਾ ਹੈ ਜੀ 105 degree. Find the measure of its adjacent angle E। ਤਾਂ ਆਪਾਂ ਇਸ ਈ ਦਾ ਮਾਪ ਦੱਸਣਾ ਹੈ ਜੀ ਕੀ ਹੈ। ਤਾਂ ਆਪਾਂ ਨੂੰ ਪਤਾ ਹੈ ਕਿ ਜਿਹੜਾ ਸਮਾਂਤਰ ਚਤੁਰਭੁਜ ਹੁੰਦਾ ਹੈ, ਉਸ ਦੇ ਜਿਹੜੇ ਲਾਗਵੇਂ ਕੋਣ ਹੈ ਉਹਨਾਂ ਦਾ ਜੋੜ ਹਮੇਸ਼ਾ 180 ਡਿਗਰੀ ਹੁੰਦਾ ਹੈ। ਇੱਥੇ ਬੀ ਅਤੇ ਈ ਜਿਹੜੇ ਨੇ ਉਹ ਦੋਨੋਂ ਲਾਗਵੇਂ ਕੋਣ ਹੈ, ਇਸ ਲਈ ਇਹਨਾਂ ਦੋਨਾਂ ਦਾ ਜਿਹੜਾ ਜੋੜ ਹੈ ਉਹ 180 ਹੋਏਗਾ। ਇਸ ਲਈ ਐਂਗਲ ਬੀ ਅਤੇ ਐਂਗਲ ਈ, ਇਹਨਾਂ ਦੋਨਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਆਪਾਂ ਨੂੰ ਐਂਗਲ ਬੀ ਦਿੱਤਾ ਹੋਇਆ ਹੈ 105 ਡਿਗਰੀ। ਆਪਾਂ ਐਂਗਲ ਈ ਜਿਹੜਾ ਹੈ ਉਹ ਪਤਾ ਕਰਨਾ ਹੈ, ਬਰਾਬਰ 180 ਡਿਗਰੀ। ਤਾਂ 105 ਜਿਹੜਾ ਹੈ ਉਹ ਸੱਜੇ ਪਾਸੇ ਜਾਏਗਾ ਤਾਂ 180 ਚੋਂ ਮਾਈਨਸ ਹੋ ਜਾਏਗਾ, ਤਾਂ ਐਂਗਲ ਈ ਜਿਹੜਾ ਹੈ ਉਹ ਆ ਗਿਆ ਆਪਣਾ 75 ਡਿਗਰੀ। ਇਸ ਲਈ ਆਪਸ਼ਨ ਏ ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਕੁਐਸਚਨ ਅੱਠਵਾਂ ਹੈ ਜੀ, in the given parallelogram find x। ਦਿੱਤੀ ਸਮਾਂਤਰ ਚਤੁਰਭੁਜ ਵਿੱਚ x ਪਤਾ ਕਰੋ। ਤਾਂ ਦਿੱਤੀ ਸਮਾਂਤਰ ਚਤੁਰਭੁਜ ਵਿੱਚ ਆਪਾਂ x ਦੀ ਵੈਲਿਊ ਕੱਢਣੀ ਹੈ। ਇਹ ਦੋਵੇਂ ਆਪਾਂ ਨੂੰ ਆਪੋਜ਼ਿਟ ਸਾਈਡਸ ਦਿੱਤੀਆਂ ਨੇ, ਸਨਮੁਖ ਭੁਜਾਵਾਂ। ਤਾਂ ਸਨਮੁਖ ਭੁਜਾਵਾਂ ਜਿਹੜੀਆਂ ਨੇ ਉਹ ਸਮਾਂਤਰ ਚਤੁਰਭੁਜ ਦੇ ਵਿੱਚ ਬਰਾਬਰ ਹੁੰਦੀਆਂ ਹਨ। ਇਸ ਲਈ ਜਿਹੜਾ 5x ਹੈ ਉਹ 15 ਦੇ ਬਰਾਬਰ ਹੋ ਜਾਏਗਾ ਤੇ 5 ਇੱਥੇ x ਨਾਲ ਗੁਣਾ ਹੈ, ਉੱਥੇ ਜਾ ਕੇ ਭਾਗ ਹੋ ਜਾਏਗਾ। ਤੇ ਜਦੋਂ ਆਪਾਂ ਇਹਨੂੰ ਕੱਟਾਂਗੇ ਸੌਰੀ, ਇੱਥੇ 5 ਆਉਣਾ ਸੀ ਤੇ 5 ਨੂੰ ਜਦੋਂ ਆਪਾਂ 15 ਨਾਲ ਕੱਟਿਆ ਤਾਂ ਆ ਗਿਆ x ਦੀ ਵੈਲਿਊ 3। ਇਸ ਦਾ ਮਤਲਬ x ਦੀ ਵੈਲਿਊ ਕਿੰਨੀ ਹੈ? 3। ਆਪਸ਼ਨ D ਜਿਹੜੀ ਹੈ ਉਹ ਬਿਲਕੁਲ ਠੀਕ ਹੈ। ਨੌਵਾਂ ਪ੍ਰਸ਼ਨ ਹੈ, What is the perimeter of the parallelogram PQRS? ਚਿੱਤਰ ਵਿੱਚ ਸਮਾਂਤਰ ਚਤੁਰਭੁਜ PQRS ਦਾ ਆਪਾਂ ਪਰਿਮਾਪ ਦੱਸਣਾ ਹੈ। ਤਾਂ ਪਰਿਮਾਪ ਹੁੰਦਾ ਹੈ ਜੀ ਚਾਰੇ ਭੁਜਾਵਾਂ ਦਾ ਜੋੜ। ਕਿਸੇ ਵੀ ਚਿੱਤਰ ਦਾ ਜੇਕਰ ਆਪਾਂ ਪਰਿਮਾਪ ਪਤਾ ਕਰਨਾ ਹੁੰਦਾ ਹੈ ਤਾਂ ਉਸ ਦੀਆਂ ਆਪਾਂ ਸਾਰੀਆਂ ਭੁਜਾਵਾਂ ਦਾ ਜੋੜ ਕਰ ਦਾਂਗੇ। ਤਾਂ ਆਪਾਂ ਨੂੰ ਇੱਥੇ ਇੱਕ PQRS ਇੱਕ ਸਮਾਂਤਰ ਚਤੁਰਭੁਜ ਦਿੱਤੀ ਹੈ ਅਤੇ ਆਪਾਂ ਨੂੰ ਇਹ ਵੀ ਪਤਾ ਹੈ ਕਿ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਦਾ ਜਿਹੜਾ ਮਾਪ ਹੈ ਉਹ ਬਰਾਬਰ ਹੁੰਦਾ ਹੈ। ਇਸ ਲਈ ਜੇਕਰ R ਆਪਾਂ ਨੂੰ 12 ਸੈਂਟੀਮੀਟਰ ਦਿੱਤਾ ਹੈ ਤਾਂ PQ ਵੀ ਆਪਣਾ 12 ਸੈਂਟੀਮੀਟਰ ਹੋ ਜਾਏਗਾ। ਉਸੇ ਤਰ੍ਹਾਂ Q ਤੇ S ਜੇਕਰ 7 ਹੈ ਤਾਂ RP ਵੀ ਜਿਹੜਾ ਹੋ ਜਾਏਗਾ ਉਹ 7 ਸੈਂਟੀਮੀਟਰ ਹੋ ਜਾਏਗਾ। ਤਾਂ ਇਸ ਲਈ ਆਪਾਂ ਨੂੰ ਚਾਰੋਂ ਭੁਜਾਵਾਂ ਪਤਾ ਲੱਗ ਗਈਆਂ ਤੇ ਹੁਣ ਆਪਾਂ ਜੇ ਚਾਰੋਂ ਭੁਜਾਵਾਂ ਨੂੰ ਜੋੜਦੇ ਹਾਂ, 12, 7, 12 ਅਤੇ 7, 12 ਤੇ 7 19, 12 ਤੇ 7 19, 19 ਤੇ 19 38 ਸੈਂਟੀਮੀਟਰ। ਤਾਂ ਜਿਹੜੀ ਦਿੱਤੀ ਚਤੁਰਭੁਜ ਹੈ ਉਸ ਦਾ ਪਰਿਮਾਪ ਜਿਹੜਾ ਉਹ 38 ਸੈਂਟੀਮੀਟਰ ਹੋ ਜਾਏਗਾ। ਆਪਸ਼ਨ ਸੀ ਜਿਹੜੀ ਹੈ ਉਹ ਬਿਲਕੁਲ ਸਹੀ ਹੋਏਗੀ। ਅੱਗੇ 10ਵਾਂ ਪ੍ਰਸ਼ਨ ਹੈ ਜੀ, ਜੇ ਸਮਾਂਤਰ ਚਤੁਰਭੁਜ ਦੀਆਂ ਦੋ ਸਨਮੁਖ ਭੁਜਾਵਾਂ 6x ਅਤੇ 24x, ਜਿਹੜੀਆਂ ਆਪੋਜ਼ਿਟ ਸਾਈਡਸ ਦਿੱਤੀਆਂ ਆਪਾਂ ਨੂੰ, ਇੱਕ 6x ਹੈ ਤੇ ਇੱਕ 24x ਹੈ, ਤਾਂ ਆਪਾਂ x ਦੀ ਵੈਲਿਊ ਦੱਸਣੀ ਹੈ ਜੀ ਕੀ ਹੈ। ਆਪਾਂ ਨੂੰ ਪਤਾ ਹੈ ਕਿ ਜਿਹੜੀ ਸਮਾਂਤਰ ਚਤੁਰਭੁਜ ਹੈ ਦੀਆਂ ਸਨਮੁਖ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਹੁੰਦੀਆਂ ਨੇ। ਇਸ ਲਈ ਜਿਹੜੀਆਂ 6x ਹੈ ਉਹ 24 ਦੇ ਬਰਾਬਰ ਹੋਏਗਾ ਤੇ x ਬਰਾਬਰ 24/6, ਤਾਂ 6 ਨੂੰ ਜਦੋਂ 24 ਨਾਲ ਕੱਟਾਂਗੇ ਤਾਂ ਆ ਜਾਏਗਾ 4, ਤਾਂ x ਦੀ ਵੈਲਿਊ ਆ ਗਈ 4। ਆਪਸ਼ਨ A ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਅੱਗੇ 11ਵਾਂ ਪ੍ਰਸ਼ਨ ਹੈ, The adjacent sides of a parallelogram are 6 centimeter and 8 centimeter. ਤਾਂ ਐਡਜੈਸੈਂਟ ਸਾਈਡ ਆਪਾਂ ਨੂੰ ਦਿੱਤੀਆਂ ਨੇ ਲਾਗਵੀਆਂ ਭੁਜਾਵਾਂ, ਲਾਗਵੀਆਂ ਭੁਜਾਵਾਂ ਇੱਕ 6 ਸੈਂਟੀਮੀਟਰ ਹੈ, ਇੱਕ 8 ਸੈਂਟੀਮੀਟਰ ਹੈ। ਤਾਂ ਆਪਾਂ ਨੂੰ ਪਤਾ ਕਿ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਜਿਹੜੀਆਂ ਬਰਾਬਰ ਹੁੰਦੀਆਂ ਨੇ, ਤਾਂ ਜੇਕਰ ਇਹ ਆਪਾਂ ਨੂੰ 8 ਹੈ ਤਾਂ ਇਹ ਵੀ 8 ਹੋ ਗਈ, ਤਾਂ 6 ਦੇ ਸਾਹਮਣੇ ਵਾਲੀ 6 ਹੋ ਜਾਏਗੀ। ਇਸ ਲਈ ਜੇ ਆਪਾਂ ਪਰਿਮਾਪ ਪਤਾ ਕਰਨਾ ਹੈ, ਪੈਰੀਮੀਟਰ, ਪੈਰੀਮੀਟਰ ਕੀ ਹੁੰਦਾ? ਚਾਰੇ ਭੁਜਾਵਾਂ ਦਾ ਜੋੜ ਕਰਨਾ ਹੈ, sum of all the sides। ਤਾਂ ਆਪਾਂ ਇਹਨਾਂ ਚਾਰਾਂ ਨੂੰ ਜੋੜ ਦਾਂਗੇ ਜੀ, 8, 6, 8 ਅਤੇ 6। 8 ਤੇ 6 14 ਤੇ 8 ਤੇ 6 14, 14 ਤੇ 14 ਕਿੰਨੇ ਹੋ ਗਏ ਜੀ? 28। ਇਸ ਦਾ ਮਤਲਬ ਇਸ ਚਤੁਰਭੁਜ ਦਾ ਪਰਿਮਾਪ ਜਿਹੜਾ ਹੈ ਉਹ ਕਿੰਨਾ ਹੋਏਗਾ? 28 ਸੈਂਟੀਮੀਟਰ। ਆਪਸ਼ਨ ਬੀ ਜਿਹੜੀ ਹੈ ਉਹ ਬਿਲਕੁਲ ਸਹੀ ਹੈ।
ਅੱਗੇ 12ਵਾਂ ਪ੍ਰਸ਼ਨ ਹੈ, ਆਪਾਂ ਨੂੰ ਦਿੱਤਾ ਹੈ ਕਿ if the length of one diagonal of a rectangle is 6 centimeter, what is the length of the other diagonal? ਇੱਕ ਆਇਤ ਦੇ ਇੱਕ ਵਿਕਰਨ ਦੀ ਲੰਬਾਈ ਆਪਾਂ ਨੂੰ 6 ਸੈਂਟੀਮੀਟਰ ਦਿੱਤੀ ਹੈ, ਤਾਂ ਆਪਾਂ ਦੂਜੇ ਵਿਕਰਨ ਦੀ ਲੰਬਾਈ ਦੱਸਣੀ ਹੈ। ਤਾਂ ਆਇਤ ਵਿੱਚ ਜਿਹੜੇ ਡਾਇਗਨਲਸ ਨੇ, ਵਿਕਰਨ ਨੇ, ਉਹਨਾਂ ਦੀ ਲੰਬਾਈ ਜਿਹੜੀ ਹੈ ਉਹ ਬਰਾਬਰ ਹੁੰਦੀ ਹੈ। ਜੇਕਰ ਇੱਕ ਡਾਇਗਨਲ ਦੀ ਲੰਬਾਈ, ਇੱਕ ਵਿਕਰਨ ਦੀ ਲੰਬਾਈ 6 ਸੈਂਟੀਮੀਟਰ ਹੈ, ਤਾਂ ਦੂਜੇ ਦੀ ਵੀ ਲੰਬਾਈ ਜਿਹੜੀ ਹੈ ਉਹ 6 ਸੈਂਟੀਮੀਟਰ ਹੀ ਹੋਵੇਗੀ। ਇਸ ਲਈ ਆਪਸ਼ਨ ਬੀ ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਪ੍ਰਸ਼ਨ 13ਵਾਂ ਹੈ ਜੀ, if two equal parts of a diagonal of a parallelogram are 3x 2 and 7। ਆਪਾਂ ਨੂੰ ਦਿੱਤਾ ਹੋਇਆ ਹੈ ਕਿ ਦੋ ਇਕੁਅਲ ਪਾਰਟਸ ਨੇ ਇੱਕ ਡਾਇਗਨਲ ਦੇ। ਮੰਨ ਲਓ ਇੱਕ ਸਮਾਂਤਰ ਚਤੁਰਭੁਜ ਹੈ, ਇਹ ਦੋ ਡਾਇਗਨਲਸ ਨੇ, ਤਾਂ ਜਿਹੜੇ ਇੱਕ ਡਾਇਗਨਲ ਆਪਾਂ ਮੰਨ ਲੈਂਦੇ ਹਾਂ ਕਿ ਇਹ ਸਮਾਂਤਰ ਚਤੁਰਭੁਜ ਹੈ ABCD। ਮੰਨ ਲਓ ਆਪਾਂ ਡਾਇਗਨਲ AC ਦੀ ਗੱਲ ਕਰ ਰਹੇ ਹਾਂ, ਤਾਂ AC ਦੇ ਦੇਖਦੇ ਹਾਂ ਕਿ ਇਹ ਦੋ ਹਿੱਸੇ ਹੋ ਗਏ ਨੇ, ਦੋ ਬਰਾਬਰ ਹਿੱਸਿਆਂ 'ਚ ਵੰਡਿਆ ਗਿਆ। ਜਿਹੜਾ ਇਹ ਡਾਇਗਨਲ ਹੈ, ਇੱਕ ਕਿਰਨ ਹੈ, ਇਹ ਦੋ ਬਰਾਬਰ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ ਤੇ ਉਹਨਾਂ ਵਿੱਚੋਂ ਆਪਾਂ ਨੂੰ ਇੱਕ ਹਿੱਸੇ ਦਿੱਤਾ ਹੋਇਆ ਹੈ 3x 2 ਅਤੇ ਜਿਹੜਾ ਦੂਜਾ ਹਿੱਸਾ ਹੈ ਉਹ ਦਿੱਤਾ ਹੋਇਆ ਹੈ 7। ਤਾਂ ਇਹ ਦੋਨੋਂ ਆਪਸ ਵਿੱਚ ਬਰਾਬਰ ਹੁੰਦੇ ਹੈ, ਤਾਂ ਆਪਾਂ ਇਹਨਾਂ ਨੂੰ ਬਰਾਬਰ ਰੱਖਿਆ ਤੇ ਆਪਾਂ x ਦੀ ਵੈਲਿਊ ਦੱਸਣੀ ਹੈ। ਤਾਂ 3x ਬਰਾਬਰ 7, ਮਾਈਨਸ ਦਾ 2 ਉੱਥੇ ਜਾ ਕੇ ਜਮ੍ਹਾਂ ਦਾ ਹੋ ਜਾਏਗਾ, ਤਾਂ 3x ਬਰਾਬਰ 9 ਤੇ x ਬਰਾਬਰ 9 ਬਟਾ 3। ਤਾਂ 3 ਨੂੰ ਜਦੋਂ ਆਪਾਂ 9 ਨਾਲ ਕੱਟਿਆ ਤਾਂ x ਦੀ ਵੈਲਿਊ ਆ ਗਈ 3। ਇਸ ਦਾ ਮਤਲਬ ਆਪਸ਼ਨ ਨੰਬਰ 3 ਸੀ ਜਿਹੜੀ ਹੈ ਉਹ ਬਿਲਕੁਲ ਸਹੀ ਹੋਏਗੀ। ਉਸ ਤੋਂ ਬਾਅਦ 14ਵਾਂ ਪ੍ਰਸ਼ਨ ਹੈ, if opposite angles of a parallelograms are 4y and 100 degree, find the value of y। ਹੁਣ ਆਪਾਂ ਨੂੰ ਦਿੱਤਾ ਹੋਇਆ ਹੈ, ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਦਿੱਤੇ ਹੋਏ ਨੇ 4y ਅਤੇ 100 ਡਿਗਰੀ। ਆਪਾਂ y ਦਾ ਮੁੱਲ ਦੱਸਣਾ ਹੈ। ਤਾਂ ਜਿਹੜੇ ਸਨਮੁਖ ਕੋਣ ਹੈ, ਆਪੋਜ਼ਿਟ ਐਂਗਲ ਹੈ ਸਮਾਂਤਰ ਚਤੁਰਭੁਜ ਦੇ, ਉਹ ਬਰਾਬਰ ਹੁੰਦੇ ਹੈ, ਤਾਂ 4y ਜਿਹੜਾ ਉਹ 100 ਦੇ ਬਰਾਬਰ ਹੋ ਜਾਏਗਾ ਤੇ y ਬਰਾਬਰ 100 ਬਟਾ 4। ਜਦੋਂ ਆਪਾਂ ਇਹਨੂੰ ਕੱਟਾਂਗੇ ਤਾਂ y ਦੀ ਵੈਲਿਊ ਕਿੰਨੀ ਆ ਜਾਏਗੀ? 25 ਡਿਗਰੀ। ਇਸ ਦਾ ਮਤਲਬ ਹੈ y ਦੀ ਵੈਲਿਊ ਕਿੰਨੀ ਹੈ? 25। ਆਪਸ਼ਨ A ਜਿਹੜੀ ਹੈ ਉਹ ਬਿਲਕੁਲ ਸਹੀ ਹੈ।
15ਵਾਂ ਪ੍ਰਸ਼ਨ ਹੈ ਜੀ, If the adjacent angles of a rhombus are equal, what kind of quadrilateral is it? ਜੇਕਰ ਇੱਕ ਸਮ ਚਤੁਰਭੁਜ ਵਿੱਚ ਲਾਗਵੇਂ ਕੋਣ ਬਰਾਬਰ ਹੋਣ ਤਾਂ ਉਹ ਕਿਹੜੀ ਚਤੁਰਭੁਜ ਬਣ ਜਾਂਦੀ ਹੈ? ਸਮ ਚਤੁਰਭੁਜ ਹੁੰਦੀ ਹੈ ਜੀ ਜਿਸ ਦੀਆਂ ਚਾਰੇ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਹੋਣ। ਤਾਂ ਜਦੋਂ ਸਮ ਚਤੁਰਭੁਜ ਦੇ ਚਾਰੋਂ ਕੋਣ ਬਰਾਬਰ ਹੋ ਜਾਂਦੇ ਹੈ, ਤਾਂ ਚਾਰੋਂ ਬਰਾਬਰ ਕੋਣ, ਇਸ ਦਾ ਮਤਲਬ ਉਹਦੇ ਚਾਰੋਂ ਕੋਣ 90 90 ਦੇ ਹੋਣਗੇ ਜੀ, ਤੇ ਚਾਰੋਂ ਭੁਜਾਵਾਂ ਵੀ ਬਰਾਬਰ ਦਿੱਤੀਆਂ ਹੋਈਆਂ ਹੈ, ਇਸ ਲਈ ਇਹ ਇੱਕ ਵਰਗ ਬਣੇਗਾ, ਸਕੁਏਅਰ। ਇਸ ਲਈ ਆਪਸ਼ਨ ਬੀ ਜਿਹੜੀ ਹੈ ਉਹ ਬਿਲਕੁਲ ਸਹੀ ਹੋਏਗੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 16 ਹੈ ਜੀ, If the adjacent angles of a parallelogram are equal, what kind of quadrilateral it is? ਇੱਕ ਸਮਾਂਤਰ ਚਤੁਰਭੁਜ ਦਿੱਤੀ ਹੈ, ਉਸ ਦੇ ਆਪਾਂ ਨੂੰ ਲਾਗਵੇਂ ਕੋਣ ਬਰਾਬਰ ਦਿੱਤੇ ਹੋਏ ਨੇ, ਤਾਂ ਆਪਾਂ ਦੱਸਣੀ ਹੈ ਕਿ ਇਹ ਕਿਹੜੀ ਚਤੁਰਭੁਜ ਬਣੇਗੀ। ਤਾਂ ਜਦੋਂ ਇੱਕ ਸਮਾਂਤਰ ਚਤੁਰਭੁਜ ਦੇ ਜਿਹੜੇ ਦੋ ਲਾਗਵੇਂ ਕੋਣ ਹੈ, ਜੇ ਇਹ ਬਰਾਬਰ ਹੋਣਗੇ, ਆਪਾਂ ਨੂੰ ਪਤਾ ਹੈ ਕਿ ਦੋ ਲਾਗਵੇਂ ਕੋਣਾਂ ਦਾ ਜੋੜ ਜਿਹੜਾ ਹੈ ਉਹ 180 ਡਿਗਰੀ ਹੁੰਦਾ ਹੈ, ਤੇ ਜੇ ਇਹ ਦੋਵੇਂ ਕੋਣ ਬਰਾਬਰ ਨੇ ਤਾਂ ਇਹ ਕਿੰਨੇ ਦੇ ਹੋ ਜਾਣਗੇ ਜੀ? 90 90 ਡਿਗਰੀ ਦੇ। ਉਸੇ ਤਰ੍ਹਾਂ ਇਸ ਦੇ ਜਿਹੜੇ ਸਾਰੇ ਕੋਣ ਹੈ ਉਹ 90 90 ਡਿਗਰੀ ਦੇ ਹੋ ਜਾਣਗੇ। ਤੇ ਜਦੋਂ ਸਾਰੇ ਕੋਣ 90 ਡਿਗਰੀ ਦੇ ਹੋਣਗੇ ਤਾਂ ਇਹ ਇੱਕ ਆਇਤ ਬਣ ਜਾਏਗੀ। ਤਾਂ ਇਸ ਲਈ ਆਪਸ਼ਨ ਏ ਜਿਹੜੀ ਹੈ ਉਹ ਬਿਲਕੁਲ ਠੀਕ ਹੈ। 17ਵਾਂ ਪ੍ਰਸ਼ਨ ਹੈ, If 3y and 120 are two adjacent angles of a rhombus, find the value of y. ਜੇਕਰ 3y ਅਤੇ 120 ਡਿਗਰੀ ਇੱਕ ਸਮ ਚਤੁਰਭੁਜ, ਸਮ ਚਤੁਰਭੁਜ ਦੀਆਂ ਚਾਰੇ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਹੁੰਦੀਆਂ ਨੇ ਤੇ ਦੋ ਲਾਗਵੇਂ ਕੋਣ ਹਨ, ਤਾਂ ਲਾਗਵੇਂ ਕੋਣਾਂ ਦਾ ਜੋੜ ਜਿਹੜਾ ਹੈ ਸਮ ਚਤੁਰਭੁਜ ਵਿੱਚ ਇਹਨਾਂ ਦੋਨਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਇਸ ਲਈ 3y ਅਤੇ 120 ਦਾ ਜਿਹੜਾ ਜੋੜ ਹੈ ਉਹ 180 ਡਿਗਰੀ ਹੋਏਗਾ। ਤਾਂ 3y ਬਰਾਬਰ 180 ਮਾਈਨਸ 120, 3y ਬਰਾਬਰ 60, ਤੇ ਜਿਹੜਾ 3 ਹੈ ਉਹ ਉੱਥੇ ਜਾ ਕੇ ਭਾਗ ਹੋ ਜਾਏਗਾ। ਜਦੋਂ ਆਪਾਂ ਇਹਨੂੰ ਕੱਟਦੇ ਹਾਂ ਤਾਂ ਆ ਜਾਏਗਾ 20। ਤਾਂ y ਦੀ ਵੈਲਿਊ ਆ ਗਈ ਜੀ 20। ਆਪਸ਼ਨ ਨੰਬਰ ਸੀ ਜਿਹੜੀ ਹੈ ਉਹ ਬਿਲਕੁਲ ਠੀਕ ਹੈ। ਅੱਗੇ 18ਵਾਂ ਪ੍ਰਸ਼ਨ ਹੈ ਜੀ, ਜੇ ਸਮਾਂਤਰ ਚਤੁਰਭੁਜ ਦਾ ਇੱਕ ਕੋਣ ਸਮਕੋਣ ਹੈ ਤਾਂ ਉਸ ਚਤੁਰਭੁਜ ਦਾ ਨਾਮ ਕੀ ਹੈ? ਉਸੇ ਤਰ੍ਹਾਂ ਹੀ ਜੇਕਰ ਇੱਕ ਸਮਾਂਤਰ ਚਤੁਰਭੁਜ ਹੈ ਤਾਂ ਉਸ ਦਾ ਜੇ ਇੱਕ ਕੋਣ 90 ਡਿਗਰੀ ਹੋ ਗਿਆ ਤਾਂ ਬਾਕੀ ਸਾਰੇ ਕੋਣ ਵੀ ਜਿਹੜੇ ਆ ਉਹ 90 ਡਿਗਰੀ ਦੇ ਹੋ ਜਾਣਗੇ। ਇਸ ਲਈ ਜਿਹੜੀ ਸਮਾਂਤਰ ਚਤੁਰਭੁਜ ਹੈ ਉਹ ਇੱਕ ਆਇਤ ਬਣ ਜਾਏਗੀ। ਆਪਸ਼ਨ ਨੰਬਰ ਬੀ ਜਿਹੜਾ ਹੈ ਬਿਲਕੁਲ ਸਹੀ ਹੈ।
ਅੱਗੇ 19ਵਾਂ ਪ੍ਰਸ਼ਨ ਹੈ ਜੀ, the adjacent sides of a rectangle are equal. ਤਾਂ ਆਪਾਂ ਇੱਕ ਰੈਕਟੈਂਗਲ ਦੀਆਂ ਐਡਜੈਸੈਂਟ ਸਾਈਡਸ ਜਿਹੜੀਆਂ ਨੇ, ਲਾਗਵੀਆਂ ਭੁਜਾਵਾਂ, ਉਹ ਬਰਾਬਰ ਹੋਣ ਤਾਂ what is the name of this quadrilateral? ਤੇ ਜੇਕਰ ਇੱਕ ਰੈਕਟੈਂਗਲ ਦੇ ਵਿੱਚ ਚਾਰੋਂ ਕੋਣ ਪਹਿਲਾਂ ਹੀ 90 ਡਿਗਰੀ ਦੇ ਹੁੰਦੇ ਹਨ, ਆਪਾਂ ਨੂੰ ਪਤਾ ਹੈ, ਤੇ ਜੇਕਰ ਇਹਨਾਂ ਦੀਆਂ ਲਾਗਵੀਆਂ ਭੁਜਾਵਾਂ ਵੀ ਬਰਾਬਰ ਹੋ ਗਈਆਂ ਤਾਂ ਇਹ ਇੱਕ ਵਰਗ ਬਣ ਜਾਏਗਾ ਜਿਸ ਦੀਆਂ ਕਿ ਚਾਰੇ ਹੀ ਭੁਜਾਵਾਂ ਬਰਾਬਰ ਹੁੰਦੀਆਂ ਨੇ। ਇਸ ਲਈ ਆਪਸ਼ਨ ਏ ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਅੱਗੇ ਹੈ ਜੀ, ABCD is a rectangle whose diagonals meet at O। ਆਪਾਂ ਨੂੰ ਇੱਕ ਡਾਇਗਰਾਮ ਦਿੱਤੀ ਗਈ ਹੈ ਜੀ, ABCD ਇੱਕ ਆਇਤ ਹੈ, ਉਸਦੇ ਜਿਹੜੇ ਡਾਇਗਨਲਸ ਨੇ AC ਅਤੇ BD ਉਹ O ਤੇ ਜਿਹੜੇ ਕੱਟਦੇ ਨੇ, ਤੇ ਆਪਾਂ ਜਿਹੜਾ x ਦੀ ਵੈਲਿਊ ਦੱਸਣੀ ਹੈ ਜੀ ਕੀ ਹੋਏਗੀ। ਤਾਂ ਆਪਾਂ ਨੂੰ ਪਤਾ ਹੈ ਕਿ ਜਿਹੜੇ ਆਇਤ ਦੇ ਵਿਕਰਣ ਨੇ ਉਹ ਬਰਾਬਰ ਹੁੰਦੇ ਨੇ ਅਤੇ ਇਹ ਇੱਕ ਦੂਜੇ ਨੂੰ ਸਮਦੋਭਾਜਿਤ ਵੀ ਕਰਦੇ ਹਨ, ਇਸ ਲਈ ਜਿਹੜੇ ਇਹ ਆਪਸ ਵਿੱਚ ਵੀ ਬਰਾਬਰ ਹੁੰਦੇ ਹਨ। ਇਸ ਲਈ ਜਿਹੜਾ 2x 1 ਹੈ ਉਹ 3x 2 ਦੇ ਬਰਾਬਰ ਹੋਵੇਗਾ, ਜਾਂ ਆਪਾਂ ਕਹਿ ਦਈਏ ਕਿ 3x 2 ਬਰਾਬਰ 2x 1 ਦੇ ਬਰਾਬਰ ਹੋਏਗਾ। ਹੁਣ x ਵਾਲੀਆਂ ਆਪਾਂ ਇੱਕ ਪਾਸੇ ਕਰ ਲੈਂਦੇ ਹਾਂ, ਇਹ ਇੱਧਰ ਆ ਕੇ ਮਾਈਨਸ ਹੋ ਗਿਆ, ਇਹ ਜਿਹੜਾ ਮਾਈਨਸ ਦਾ 2 ਹੈ ਇਹ ਉੱਥੇ ਸੱਜੇ ਪਾਸੇ ਜਾ ਕੇ ਪਲੱਸ ਹੋ ਜਾਏਗਾ। ਤਾਂ 3x ਚੋਂ 2x ਗਏ ਤਾਂ 1x ਬਚੇਗਾ ਜੀ, ਤੇ 2 ਚੋਂ 1 ਗਿਆ ਤਾਂ 1 ਬਚੇਗਾ। ਇਸ ਦਾ ਮਤਲਬ x ਦੀ ਵੈਲਿਊ ਕਿੰਨੀ ਹੈ ਜੀ? 1। ਆਪਸ਼ਨ ਨੰਬਰ ਜਿਹੜੀ A ਹੈ ਉਹ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਜੀ, which of the following statement is false? ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਗਲਤ ਹੈ? All angles of a rectangles are equal. ਇੱਕ ਆਇਤ ਦੇ ਸਾਰੇ ਕੋਣ ਬਰਾਬਰ ਹੁੰਦੇ ਹਨ, ਤਾਂ ਇਹ ਬਿਲਕੁਲ ਸਹੀ ਹੈ ਜੀ, ਇਸ ਦਾ ਹਰੇਕ ਕੋਣ ਜਿਹੜਾ ਹੈ ਉਹ 90 ਡਿਗਰੀ ਦਾ ਹੁੰਦਾ ਹੈ। ਦੂਜੀ ਪ੍ਰਸ਼ਨ ਹੈ ਜੀ, no angles of a rectangle can be obtuse. ਕਿਸੇ ਵੀ ਆਇਤ ਦਾ ਕੋਈ ਕੋਣ ਅਧਿਕ ਨਹੀਂ ਹੋ ਸਕਦਾ, ਤਾਂ ਇਹ ਵੀ ਬਿਲਕੁਲ ਸਹੀ ਹੈ, ਕਿਉਂਕਿ ਉਸ ਦਾ ਹਰੇਕ ਕੋਣ 90 ਡਿਗਰੀ ਦਾ ਹੁੰਦਾ ਹੈ ਅਤੇ 90 ਡਿਗਰੀ ਦੇ ਕੋਣ ਨੂੰ ਆਪਾਂ ਸਮਕੋਣ ਬੋਲਦੇ ਹਾਂ। ਇਸ ਲਈ ਆਪਸ਼ਨ ਨੰਬਰ 2 ਜਿਹੜੀ ਹੈ ਉਹ ਵੀ ਬਿਲਕੁਲ ਸਹੀ ਹੈ। ਤੀਜੀ ਆਪਸ਼ਨ ਹੈ ਜੀ, the diagonals of a rectangle bisect each other. ਇੱਕ ਆਇਤ ਦੇ ਵਿਕਰਣ ਇੱਕ ਦੂਜੇ ਨੂੰ ਸਮਦੋਭਾਜਿਤ ਕਰਦੇ ਹਨ। ਬਿਲਕੁਲ ਜਿਵੇਂ ਆਪਾਂ ਹੁਣੇ ਉੱਤੇ ਕਰਕੇ ਆਏ ਹਾਂ ਕਿ ਇੱਕ ਆਇਤ ਜਿਹੜੇ ਵਿਕਰਣ ਹੈ ਉਹ ਬਰਾਬਰ ਹੁੰਦੇ ਹਨ ਅਤੇ ਉਹ ਇੱਕ ਦੂਜੇ ਨੂੰ ਸਮਦੋਭਾਜਿਤ ਵੀ ਕਰਦੇ ਹਨ। ਇਸ ਲਈ ਤੀਜੀ ਆਪਸ਼ਨ ਵੀ ਬਿਲਕੁਲ ਸਹੀ ਹੈ। ਤੇ ਚੌਥੀ ਆਪਸ਼ਨ ਹੈ, opposite sides of rectangle are not equal. ਤਾਂ ਇਹ ਬਿਲਕੁਲ ਗਲਤ ਹੈ ਜੀ, ਕਿਉਂਕਿ ਆਪੋਜ਼ਿਟ ਸਾਈਡਸ ਜਿਹੜੀਆਂ ਨੇ ਉਹ ਬਰਾਬਰ ਹੁੰਦੀਆਂ ਨੇ, ਆਇਤ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ।
ਅਗਲਾ ਪ੍ਰਸ਼ਨ ਹੈ ਜੀ, Which of the following statement is false? ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਹੈ? ਆਪਾਂ ਗਲਤ ਵਾਲਾ ਕਥਨ ਦੱਸਣਾ ਹੈ ਜੀ। ਪਹਿਲੀ ਆਪਸ਼ਨ ਹੈ, ਸਾਰੇ ਆਇਤ ਸਮਾਂਤਰ ਚਤੁਰਭੁਜ ਹਨ। ਤਾਂ ਇਹ ਬਿਲਕੁਲ ਠੀਕ ਹੈ ਜੀ। ਸਮਾਂਤਰ ਚਤੁਰਭੁਜ ਵਿੱਚ ਆਹਮਣੇ ਸਾਹਮਣੇ ਵਾਲੀਆਂ ਭੁਜਾਵਾਂ ਜਿਹੜੀਆਂ ਸਮਾਂਤਰ ਹੋਣੀਆਂ ਚਾਹੀਦੀਆਂ ਨੇ, ਤਾਂ ਆਇਤ ਦੇ ਵਿੱਚ ਵੀ ਸਮਾਂਤਰ ਹੁੰਦੀਆਂ ਨੇ, ਇਸ ਲਈ ਇਹ ਬਿਲਕੁਲ ਠੀਕ ਹੈ। ਦੂਸਰੀ ਆਪਸ਼ਨ ਹੈ, ਸਾਰੇ ਵਰਗ ਆਇਤ ਹਨ। ਤਾਂ ਆਇਤ ਹੋਣ ਲਈ ਕੀ ਹੈ, ਆਪਾਂ ਨੂੰ ਆਹਮਣੇ ਸਾਹਮਣੇ ਵਾਲੀਆਂ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਹੋਣੀਆਂ ਚਾਹੀਦੀਆਂ ਨੇ ਤੇ ਹਰੇਕ ਕੋਣ ਜਿਹੜਾ ਉਹ 90 ਡਿਗਰੀ ਦਾ ਹੋਣਾ ਚਾਹੀਦਾ ਹੈ। ਤਾਂ ਇਹ ਸਾਰੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ ਉਹ ਵਰਗ ਵਿੱਚ ਵੀ ਹੁੰਦੀਆਂ ਨੇ, ਇਸ ਲਈ ਆਪਾਂ ਵਰਗ ਨੂੰ ਆਇਤ ਕਹਿ ਸਕਦੇ ਹਾਂ। ਤੀਸਰਾ ਹੈ, ਸਾਰੇ ਸਮਾਂਤਰ ਚਤੁਰਭੁਜ ਆਇਤ ਹਨ। ਤਾਂ ਇਹ ਬਿਲਕੁਲ ਗਲਤ ਆਪਸ਼ਨ ਹੈ ਜੀ। ਤਾਂ ਸਮਾਂਤਰ ਚਤੁਰਭੁਜ ਦੇ ਵਿੱਚ ਹਰੇਕ ਕੋਣ 90 ਡਿਗਰੀ ਦਾ ਹੋਣਾ ਲਾਜ਼ਮੀ ਨਹੀਂ ਹੈ, ਪਰ ਆਇਤ ਵਿੱਚ ਹਰੇਕ ਕੋਣ 90 ਡਿਗਰੀ ਦਾ ਹੁੰਦਾ ਹੈ, ਇਸ ਲਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਮਾਂਤਰ ਚਤੁਰਭੁਜ ਆਇਤ ਹੈ। ਆਪਸ਼ਨ ਸੀ ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਜੀ, Which of the following statement is true? ਹੁਣ ਆਪਾਂ ਇਹ ਦੱਸਣਾ ਹੈ ਕਿ ਇਸ ਵਿੱਚ ਸਹੀ ਵਾਲਾ ਕਥਨ ਕਿਹੜਾ ਹੈ। ਤਾਂ ਪਹਿਲਾ ਆਪਸ਼ਨ ਹੈ, ਸਾਰੇ ਆਇਤ ਜਿਹੜੇ ਆ ਉਹ ਵਰਗ ਹਨ। ਤਾਂ ਵਰਗ ਹੋਣ ਲਈ ਆਪਾਂ ਨੂੰ ਚਾਰੇ ਭੁਜਾਵਾਂ ਬਰਾਬਰ ਹੋਣੀਆਂ ਚਾਹੀਦੀਆਂ ਨੇ, ਪਰ ਆਇਤ ਵਿੱਚ ਇਹ ਜ਼ਰੂਰੀ ਨਹੀਂ ਹੈ ਕਿ ਚਾਰੇ ਭੁਜਾਵਾਂ ਬਰਾਬਰ ਹੋਣ, ਇਸ ਲਈ ਪਹਿਲੀ ਆਪਸ਼ਨ ਜਿਹੜੀ ਹੈ ਬਿਲਕੁਲ ਗਲਤ ਹੈ। ਦੂਜੀ ਆਪਸ਼ਨ ਹੈ, ਸਾਰੇ ਸਮਾਂਤਰ ਚਤੁਰਭੁਜ ਸਮ ਚਤੁਰਭੁਜ ਹਨ। ਤਾਂ ਸਮਾਂਤਰ ਚਤੁਰਭੁਜ ਵਿੱਚ ਆਹਮਣੇ ਸਾਹਮਣੇ ਵਾਲੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ, ਪਰ ਸਮ ਚਤੁਰਭੁਜ ਦੇ ਵਿੱਚ ਚਾਰੇ ਭੁਜਾਵਾਂ ਬਰਾਬਰ ਹੋਣੀਆਂ ਜ਼ਰੂਰੀ ਨੇ, ਇਸ ਲਈ ਇਹ ਵੀ ਆਪਸ਼ਨ ਗਲਤ ਹੈ। ਤੀਸਰੀ ਆਪਸ਼ਨ ਹੈ ਜੀ, ਸਾਰੇ ਹੀ ਵਰਗ ਜਿਹੜੇ ਆ ਉਹ ਸਮ ਚਤੁਰਭੁਜ ਹਨ। ਤਾਂ ਸਮ ਚਤੁਰਭੁਜ ਦੇ ਲਈ ਆਪਾਂ ਨੂੰ ਚਾਰੇ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਹੋਣੀਆਂ ਚਾਹੀਦੀਆਂ ਨੇ ਤੇ ਜਿਹੜੇ ਉਹਨਾਂ ਦੇ ਵਿਕਿਰਣ ਨੇ ਉਹ ਇੱਕ ਦੂਜੇ ਤੇ ਲੰਬ ਹੋਣੇ ਚਾਹੀਦੇ ਨੇ, ਪਰਪੈਂਡੀਕੂਲਰ ਹੁੰਦੇ ਨੇ। ਤਾਂ ਵਰਗ ਵਿੱਚ ਇਹ ਖਾਸੀਅਤ ਹੁੰਦੀ ਹੈ ਕਿ ਉਹ ਸਮ ਚਤੁਰਭੁਜ ਹੋਵੇ, ਤੇ ਇਸ ਲਈ ਇਹ ਸੀ ਆਪਸ਼ਨ ਜਿਹੜੀ ਹੈ ਉਹ ਬਿਲਕੁਲ ਠੀਕ ਹੈ। ਅੱਗੇ ਹੈ ਜੀ, The ratio of two adjacent angles of a parallelogram। ਆਪਾਂ ਨੂੰ ਇੱਕ ਪੈਰਲਲੋਗ੍ਰਾਮ ਸਮਾਂਤਰ ਚਤੁਰਭੁਜ ਦਿੱਤੀ ਹੈ, ਉਸ ਦੇ ਜਿਹੜੇ ਲਾਗਵੇਂ ਕੋਣ ਦਿੱਤੇ ਨੇ 4:5, 4:5। ਤਾਂ ਆਪਾਂ ਇੱਕ ਕੋਣ ਮੰਨ ਲੈਂਦੇ ਹਾਂ 4x ਅਤੇ ਦੂਜਾ ਮੰਨ ਲੈਂਦੇ ਹਾਂ 5x ਹੈ। ਤਾਂ ਲਾਗਵੇਂ ਕੋਣਾਂ, ਲਾਗਵੇਂ, ਸੌਰੀ, ਮੈਂ ਇੱਥੇ ਲਾਗਵੀਆਂ ਭੁਜਾਵਾਂ ਕਰ ਗਿਆ। ਤਾਂ ਲਾਗਵੇਂ ਜਿਹੜੇ ਕੋਣ ਹੈ ਉਹ ਆ ਹੁੰਦੇ ਨੇ। ਲਾਗਵੇਂ ਕੋਣ ਆਪਾਂ ਨੂੰ 4 ਅਤੇ 5 ਦੀ ਰੇਸ਼ੋ ਵਿੱਚ ਦਿੱਤੇ ਹੋਏ ਨੇ। ਤਾਂ ਆਪਾਂ ਇੱਕ ਮੰਨ ਲੈਂਦੇ ਹਾਂ ਜੀ 4x ਅਤੇ ਦੂਜਾ ਮੰਨ ਲੈਂਦੇ ਹਾਂ 5x। ਤੇ ਜਿਹੜੇ ਲਾਗਵੇਂ ਕੋਣਾਂ ਦਾ ਜੋੜ ਹੈ ਉਹ 180 ਡਿਗਰੀ ਹੁੰਦਾ ਹੈ, ਇਸ ਲਈ 4x ਅਤੇ 5x ਦਾ ਜਿਹੜਾ ਜੋੜ ਹੈ ਉਹ 180 ਡਿਗਰੀ ਹੋਏਗਾ। ਤਾਂ ਇਹ ਬਣ ਗਿਆ ਜੀ 9x ਬਰਾਬਰ 180 ਡਿਗਰੀ ਤੇ x ਬਰਾਬਰ 180, 9 ਜਿਹੜਾ ਹੈ ਇਹ ਇੱਥੇ ਆ ਕੇ ਭਾਗ ਹੋ ਜਾਏਗਾ। ਤਾਂ ਜਦੋਂ ਆਪਾਂ ਕੱਟਾਂਗੇ ਤਾਂ x ਦੀ ਵੈਲਿਊ ਆ ਗਈ 20। ਹੁਣ ਆਪਾਂ ਇਹ ਦੱਸਣਾ ਹੈ ਕਿ ਐਂਗਲ ਦੀ ਵੈਲਿਊ ਦੱਸਣੀ ਹੈ, ਕੋਣ ਦੱਸਣੀ ਹੈ ਜੀ ਕੀ ਹੈ। ਆਪਣੇ ਕੋਲ x ਦੀ ਵੈਲਿਊ ਆਈ ਹੈ ਜੀ 20, ਤਾਂ ਆਪਾਂ ਪਹਿਲਾਂ ਕੋਣ ਜਿਹੜਾ ਮੰਨਿਆ ਸੀ 4x, ਤਾਂ ਆਪਾਂ ਇੱਥੇ x ਦੀ ਵੈਲਿਊ 20 ਭਰ ਦਾਂਗੇ ਤਾਂ ਇੱਕ ਕੋਣ ਆ ਗਿਆ ਜੀ 80 ਡਿਗਰੀ। ਉਸੇ ਤਰ੍ਹਾਂ ਜਿਹੜਾ ਦੂਸਰਾ ਹੈ 5x ਮੰਨਿਆ ਸੀ, ਉਹਦੇ 'ਚ ਜੇ ਆਪਾਂ x ਦੀ ਵੈਲਿਊ ਭਰ ਦਾਂਗੇ ਤਾਂ ਆ ਜਾਏਗਾ ਆਪਣਾ 100 ਡਿਗਰੀ। ਤਾਂ ਇੱਕ ਕੋਣ ਹੋ ਗਿਆ 80 ਡਿਗਰੀ ਤਾਂ ਦੂਜਾ ਹੋ ਗਿਆ 100 ਡਿਗਰੀ ਦਾ। ਤਾਂ ਆਪਸ਼ਨ ਬੀ ਜਿਹੜੀ ਹੈ ਉਹ ਬਿਲਕੁਲ ਸਹੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਹ ਵੀਡੀਓਜ਼ ਨੂੰ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ। ਧੰਨਵਾਦ।